Sikh Heritage B C ਸੰਸਥਾ ਵੱਲੋਂ ਦੋ ਹਜ਼ਾਰ ਅਠਾਰਾਂ ਤੋਂ ਹਰ ਸਾਲ ਬੀਸੀ ਵਿੱਚ ਸਿੱਖ ਹੇਰਿਟੇਜ ਮੰਥ ਮਨਾਇਆ ਜਾਂਦਾ ਹੈ। ਦੋ ਹਜ਼ਾਰ ਉੱਨੀ ਵਿੱਚ ਕੈਨੇਡਾ ਦੀ ਸਰਕਾਰ ਨੇ ਅਪ੍ਰੈਲ ਦੇ ਮਹੀਨੇ ਨੂੰ ਸਿੱਖ ਹੇਰਿਟੇਜ ਮੰਥ ਵਜੋਂ ਮਨਾਏ ਜਾਣ ਲਈ ਬਿੱਲ ਪਾਸ ਕੀਤਾ ਸੀ ਅਤੇ ਉਦੋਂ ਤੋਂ ਹੀ ਪੂਰੇ ਕੈਨੇਡਾ ਵਿੱਚ ਅਪ੍ਰੈਲ ਦੇ ਮਹੀਨੇ ਦੌਰਾਨ ਸਿੱਖਾਂ ਦੇ ਇਤਿਹਾਸ ਅਤੇ ਉਹਨਾਂ ਦੇ ਸਨਮਾਨ ਲਈ ਕਈ ਤਰ੍ਹਾਂ ਦੇ ਸਮਾਗਮ ਕੀਤੇ ਜਾਂਦੇ ਹਨ।
ਦੋ ਹਜ਼ਾਰ ਅਠਾਰਾਂ ਵਿੱਚ ਬੀਸੀ ਦੇ ਕੁਝ ਯੂਨੀਵਰਸਿਟੀ ਵਿਦਿਆਰਥੀਆਂ ਨੇ ਉਪਰਾਲਾ ਕੀਤਾ ਸੀ ਕਿ ਮਹੀਨਾ ਸਿੱਖ ਹੇਰਿਟੇਜ ਮੰਥ ਵੱਲੋਂ ਮਨ- ਵਜੋਂ ਮਨਾਇਆ ਜਾਵੇ। ਦੋ ਹਜ਼ਾਰ ਉੱਨੀ ਵਿੱਚ ਇਸ ਨੂੰ ਫੈਡਰਲ ਪਾਰਲੀਮੈਂਟ ਤੋਂ ਸਿੱਖ ਹੇਰਿਟੇਜ ਮੰਥ ਦੀ ਮਾਨਤਾ ਮਿਲੀ ਤੇ ਪਿਛਲੇ ਅੱਠ ਸਾਲ ਤੋਂ Sikh Heritage Society of B C ਇਸੇ ਤਰ੍ਹਾਂ ਸਿੱਖ ਵਿਰਾਸਤ ਮਹੀਨੇ ਨੂੰ ਮਨਾ ਰਹੀ ਹੈ।
ਕੱਲ੍ਹ ਸਰੀ ਦੇ ਸਿਟੀ ਹਾਲ ਵਿਖੇ ਹੋਏ ਓਪਨਿੰਗ ਗਾਲਾ ਵਿੱਚ ਫੈਡਰਲ ਅਤੇ ਸੂਬਾ ਸਰਕਾਰ ਦੇ ਨੁਮਾਇੰਦਿਆਂ ਨੇ ਕੈਨੇਡਾ ਦੇ ਸਿੱਖ ਇਤਿਹਾਸ ਬਾਰੇ ਚਰਚਾ ਕੀਤੀ, ਜਿੱਥੇ ਉਹਨਾਂ ਸਿੱਖਾਂ ਦੇ ਯੋਗਦਾਨ ਦਾ ਸਨਮਾਨ ਕਰਦੇ ਹੋਏ ਇਸ ਮਹੀਨੇ ਦੀ ਅਹਿਮੀਅਤ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ।
From a culture perspective, from an arts perspective, from a community engagement, the Sikh people have been a, a huge component, I think, uh, of helping to expand and build British Columbia and our culture. And I very much appreciate all the work and effort they do, and I especially appreciate how willing they are to step up to the plate for communities right across this province whenever there's a need.
ਸਾਨੂੰ ਪਤਾ ਸਾਡੀ ਕਮਿਊਨਿਟੀ ਇੱਥੋਂ ਇੱਕ ਸੌ ਪੱਚੀ ਸਾਲਾਂ ਤੋਂ ਜ਼ਿਆਦਾ ਦੀ ਇੱਥੇ ਰਹਿੰਦੀ ਹੈ ਬੀਸੀ ਦੇ ਵਿੱਚ, ਐਂਡ ਸਾਰੇ ਕਮਿਊਨਿਟੀ ਦੇ ਵਿੱਚ, ਬਿਜ਼ਨਸ ਦੇ ਵਿੱਚ ਦੇਖੋ, ਪੋਲਿਟਿਕਸ ਵਿੱਚ ਦੇਖੋ, ਆਰਟਸ, ਨਾਨ ਪ੍ਰੋਫਿਟ, ਸਾਰੇ ਕੋਨੇ-ਕੋਨੇ ਦੇ ਵਿੱਚ ਸਿੱਖਾਂ ਨੇ ਕਿੰਨਾ ਕੰਮ, ਮਿਹਨਤ ਕੀਤੀ ਹੈ to make British Columbia a wonderful place to live. And ਮੈਂ ਬਸ ਇੰਨਾ ਕਹੂੰਗੀ to be proud, and I'm so excited ਅੱਜ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ ਸਿੱਖ ਹੇਰਿਟੇਜ ਮੰਥ।
ਇਸੇ ਸਮਾਗਮ ਦੌਰਾਨ ਪੰਜ ਹਾਈ ਸਕੂਲ ਵਿਦਿਆਰਥੀਆਂ ਨੂੰ ਉਹਨਾਂ ਦੀ ਪੋਸਟ ਸੈਕੰਡਰੀ ਸਿੱਖਿਆ ਵਿੱਚ ਮਦਦ ਲਈ ਵਜ਼ੀਫੇ ਵੰਡੇ ਗਏ। ਇਸ ਦੇ ਨਾਲ ਹੀ ਸਿੱਖ ਹੇਰਿਟੇਜ ਬੀਸੀ ਵੱਲੋਂ ਹਰ ਸਾਲ ਕਮਿਊਨਿਟੀ ਵਿੱਚ ਉਹਨਾਂ ਦੇ ਯੋਗਦਾਨ ਕਰਕੇ ਤਿੰਨ CHANGEMAKERS ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਇਸ ਸਾਲ ਸੈਨੇਟਰ BALTEJ SINGH DHILLON, ਓਮਨੀ ਪੰਜਾਬੀ ਦੇ ਰਿਪੋਰਟਰ SARBRAJ SINGH KAHLON ਅਤੇ ਮੀਡੀਆ ਪਰਸਨੈਲਿਟੀ TARNNUM THIND ਨੂੰ ਚੇਂਜ ਮੇਕਰ ਦੋ ਹਜ਼ਾਰ ਪੱਚੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ।
ਇੱਥੇ ਤੱਕ ਪਹੁੰਚਣ ਦੇ ਵਿੱਚ ਮੈਂ ਕਈਆਂ ਦੇ ਕੰਧਿਆਂ ਤੇ ਖੜਾ ਹੈਗਾ ਤੇ ਉਹ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਹੈ, ਅਕਾਲ ਪੁਰਖ ਮਹਾਰਾਜ, ਗੁਰੂ ਗੁਰੂ ਮਹਾਰਾਜ ਜੀ ਤੇ ਪੂਰੀ ਸੰਗਤ ਤੇ ਪਰਿਵਾਰ ਵੱਲੋਂ ਇਹ ਜੋ ਸਨਮਾਨਿਤ ਸਨਮਾਨ ਮਿਲਿਆ ਹੈਗਾ, ਇਹ ਇਹਨਾਂ ਦਾ ਉਹ ਹੱਕ ਉਹਨਾਂ ਦਾ ਹੈਗਾ ਤੇ ਮੈਂ ਤਾਂ ਸਿਰਫ ਉਹਨਾਂ ਦਾ ਰਿਪਰੈਜ਼ੈਂਟੇਸ਼ਨ ਹੀ ਹਾਂ ਇੱਥੇ।
ਬਹੁਤ ਧੰਨਵਾਦੀ ਹਾਂ ਸਿੱਖ ਹੇਰਿਟੇਜ ਬੀਸੀ ਦਾ, ਜਿਨ੍ਹਾਂ ਨੇ ਮੈਨੂੰ ਅੱਜ ਇਹ ਮਾਣ ਬਖਸ਼ਿਆ। ਪਰ ਮੈਂ ਸਮਝਦਾ ਇਹ ਮਾਣ ਇਕੱਲਾ ਮੇਰਾ ਨਹੀਂ ਹੈ, ਇਹ ਸਾਰੀ ਕਮਿਊਨਿਟੀ ਦਾ ਮਾਣ ਹੈ। ਇਹ ਸਾਰੀ ਕਮਿਊਨਿਟੀ ਦੇ ਉਹਨਾਂ ਲੋਕਾਂ ਦੇ ਵਿਸ਼ਵਾਸ ਦਾ ਮਾਣ ਹੈ ਜਿਹੜੇ ਸਾਡੇ ਮੋਢਿਆਂ ਤੇ ਇੱਕ ਬੜੀ ਵੱਡੀ ਰਿਸਪੌਂਸਿਬਿਲਿਟੀ ਹੁੰਦੀ ਹੈ, ਪਰ ਉਹ ਜਿਹੜਾ ਵਿਸ਼ਵਾਸ ਕਰਦੇ ਆ ਕਮਿਊਨਿਟੀ ਮੈਂਬਰਸ, ਇਹ ਉਹ ਟਰਸਟ ਹੈ ਜਿਹੜਾ ਉਹਨੂੰ ਰੈਕਗਨਾਈਜ਼ ਕੀਤਾ ਗਿਆ ਔਰ ਮੈਂ ਇਹਦੇ ਵਾਸਤੇ ਬਹੁਤ ਹੀ ਡੀਪਲੀ ਗ੍ਰੇਟਫੁਲ ਹਾਂ।
ਇਸ ਸਮਾਗਮ ਦੌਰਾਨ ਅੱਜ ਦੇ ਦੌਰ ਵਿੱਚ ਕੈਨੇਡਾ ਵਿੱਚ ਘੱਟ ਗਿਣਤੀ ਵਾਲੇ ਭਾਈਚਾਰਿਆਂ ਨੂੰ ਪੇਸ਼ ਆ ਰਹੀਆਂ ਚੁਣੌਤੀਆਂ ਉੱਤੇ ਵੀ ਚਰਚਾ ਕੀਤੀ ਗਈ ਅਤੇ ਸਭ ਨੂੰ ਇਕੱਠੇ ਹੋ ਕੇ ਇਹਨਾਂ ਮੁਸੀਬਤਾਂ ਦਾ ਸਾਹਮਣਾ ਕਰਨ ਦੀ ਗੱਲ ਆਖੀ ਗਈ।
ਹਰ ਇੱਕ ਜਿਹੜਾ ਇਨਸਾਨ ਆ, ਉਹ ਆਪਣੇ ਹਿਸਾਬ ਦੇ ਨਾਲ ਆਪਣੇ ਧਰਮ ਦੀ ਜਿਹੜੀ ਹੈਗੀ ਆ ਉਹ ਵਰਸ਼ਿਪ ਕਰ ਸਕਦਾ ਔਰ ਜਿਹੜੇ ਧਾਰਮਿਕ ਚਿੰਨ੍ਹ ਆ ਉਹ ਪਹਿਨ ਸਕਦਾ।
ਜਦੋਂ ਕੁਬੈਕ ਦੇ ਵਿੱਚ ਕੁਬੈਕ ਗਵਰਨਮੈਂਟ ਨੇ ਜਿਹੜਾ ਬਿੱਲ ਸੀ ਇਕੱਈ ਲਿਆਂਦਾ, ਉਹਦੀ ਜਿਹੜੀ ਹੈਗੀ ਆ ਇੱਕੋ ਇੱਕ ਪਾਰਟੀ ਔਰ ਇੱਕੋ ਇੱਕ ਲੀਡਰ, ਉਸ ਵੇਲੇ ਸਾਡੇ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਕਿਹਾ ਵੀ ਅਸੀਂ ਹਰ ਸੰਭਵ ਯਤਨ ਜਿਹੜਾ ਉਹ ਕਰਾਂਗੇ ਕਿ ਇਸ ਬਿੱਲ ਨੂੰ ਅਸੀਂ ਉਹ ਚੈਲੰਜ ਕਰਾਂਗੇ।
ਇੱਥੇ ਬੀਸੀ ਵਿੱਚ ਅਪ੍ਰੈਲ ਦੇ ਪੂਰੇ ਮਹੀਨੇ ਸਿੱਖ ਹੈਰੀਟੇਜ ਮਹੀਨੇ ਦੇ ਮੌਕੇ ਕਈ ਤਰ੍ਹਾਂ ਦੇ ਸਮਾਗਮ ਕੀਤੇ ਜਾਂਦੇ ਹਨ ਅਤੇ ਇਹ ਸਮਾਗਮ ਬੀਸੀ ਦੇ ਵੱਖੋ-ਵੱਖ ਸ਼ਹਿਰਾਂ ਵਿੱਚ ਹੋਣਗੇ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕ ਇਸ ਮਹੀਨੇ ਦਾ ਹਿੱਸਾ ਬਣ ਕੇ ਆਪਣੀ ਆਵਾਜ਼ ਅੱਗੇ ਰੱਖ ਸਕਣ। MANJOT Singh, Omni News, Surrey.